ਲਓ ਜੀ, ਅੱਜ ਆਪਾਂ ਬਣਾਉਣੇ ਆ ਆਟੇ ਦੇ ਬਿਸਕੁਟ, ਜਿਹੜੇ ਬਹੁਤ ਹੀ ਸੌਫਟ ਨੇ ਤੇ ਬਹੁਤ ਹੀ ਵਧੀਆ, ਖਾਣ ਨੂੰ ਬਹੁਤ ਟੇਸਟੀ ਨੇ। ਆਹ ਦੇਖੋ, ਤੋੜ ਕੇ ਦਿਖਾਉਣੀ ਆ ਮੈਂ, ਬਹੁਤ ਹੀ ਸੌਫਟ ਨੇ ਤੇ ਤੁਸੀਂ ਵੀ ਦੇਖਿਓ ਆਪਾਂ ਕਿਵੇਂ ਬਣਾਉਣੇ ਆ। ਚਲੋ ਆਜੋ ਆਪਾਂ ਬਣਾ ਕੇ ਦੇਖਦੇ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬੁੱਟਰ ਫੈਮਿਲੀ ਤੁਹਾਡਾ ਸਵਾਗਤ ਆ। ਅੱਜ ਅੱਸੂ ਦੀ ਸੰਗਰਾਂਦ ਦਾ ਦਿਨ ਆ, ਪ੍ਰਮਾਤਮਾ ਸਾਰਿਆਂ ਦੇ ਘਰਾਂ ਵਿੱਚ ਚੜ੍ਹਦੀ ਕਲਾ ਬਖਸ਼ੇ। ਤੇ ਅੱਜ ਆਪਾਂ ਬਣਾਉਣ ਲੱਗੇ ਆ ਆਟੇ ਵਾਲੇ ਬਿਸਕੁਟ, ਜਿਨ੍ਹਾਂ ਨੂੰ ਪੀਪੇ ਵਾਲੇ ਬਿਸਕੁਟ ਵੀ ਕਹਿੰਦੇ ਆ। ਆਪਾਂ ਪਿੰਡਾਂ 'ਚ ਬਣਾਉਣੇ ਹੁੰਦੇ ਆ ਨਾ, ਬਣਵਾਉਂਦੇ ਆ ਆਪਣੇ ਸਾਉਣ ਦੇ ਮਹੀਨੇ ਬਣਵਾਉਣੇ ਹੁੰਦੇ ਆ, ਉਹ ਬਿਸਕੁਟ ਬਣਵਾਉਣ ਲੱਗੇ ਆ ਅੱਜ। ਤੇ ਉਹਨਾਂ ਵਾਸਤੇ ਆਪਾਂ ਲਿਆ ਇੱਕ ਕਿਲੋ ਆਟਾ ਲਿਆ ਤੇ ਅੱਧਾ ਕਿਲੋ ਘਿਓ ਲਿਆ ਤੇ ਅੱਧਾ ਕਿਲੋ ਲਈਏ ਚੀਨੀ, ਇੱਕ ਗਲਾਸ ਦੁੱਧ ਦਾ, ਆ ਅੱਧਾ ਕੁ ਚਮਚ ਲਾ ਲਓ ਆਪਣਾ ਅਮੋਨੀਅਮ, ਆਹ ਦੇਖੋ ਅਮੋਨੀਅਮ, ਤੇ ਅੱਧਾ ਕੁ ਚਮਚ ਲਿਆ ਆਪਾਂ ਬੇਕਿੰਗ ਪਾਊਡਰ। ਇਹ ਜ਼ਿਆਦਾ ਨਹੀਂ ਪਾਉਣੇ ਹੈਗੇ ਆਪਾਂ ਨੇ, ਥੋੜ੍ਹੇ ਥੋੜ੍ਹੇ ਪਾਉਣੇ। ਜੇ ਤੁਹਾਡੇ ਕੋਲ ਅਮੋਨੀਅਮ ਨਹੀਂ ਤਾਂ ਬੇਕਿੰਗ ਪਾਊਡਰ ਤੇ ਬੇਕਿੰਗ ਸੋਡਾ ਪਾ ਸਕਦੇ ਹੋ। ਜੇ ਤੁਹਾਡੇ ਕੋਲ ਨਹੀਂ ਹੈਗੇ ਅਮੋਨੀਅਮ ਪਾਊਡਰ ਤਾਂ ਬੇਕਿੰਗ ਪਾਊਡਰ ਤੇ ਬੇਕਿੰਗ ਸੋਡੇ ਦਾ ਅੱਧਾ ਅੱਧਾ ਚਮਚ ਪਾ ਲਓ, ਜ਼ਿਆਦਾ ਨਹੀਂ ਪਾਉਣਾ ਤੇ ਇਹਦਾ ਜ਼ਿਆਦਾ ਫਾਇਦਾ ਨਹੀਂ ਹੁੰਦਾ। ਤੇ ਸਿਰਫ ਆਪਾਂ ਨੇ ਪੋਲੇ ਕਰਨ ਵਾਸਤੇ ਥੋੜ੍ਹੇ ਜਿਹੇ ਪਾਉਣਾ ਹੁੰਦਾ। ਤੇ ਕਈ ਭੈਣ ਭਾਈ ਬਹੁਤ ਜ਼ਿਆਦਾ ਪਾਉਂਦੇ, ਇਹਦਾ ਜ਼ਿਆਦਾ ਨੁਕਸਾਨ ਹੁੰਦਾ, ਫਾਇਦਾ ਨਹੀਂ, ਘੱਟ ਹੁੰਦਾ। ਤੇ ਜਿਹੜਾ ਆਪਾਂ ਘਿਓ ਲਿਆ ਉਹ ਆਪਾਂ ਨੇ ਫਰਿੱਜ 'ਚ ਰੱਖ ਕੇ ਜੰਮਿਆ ਹੋਇਆ ਲਿਆ, ਜੰਮਿਆ ਹੋਇਆ ਘਿਓ ਲੈਣਾ ਤੁਸੀਂ ਵੀ। ਤੇ ਉਹਨੂੰ ਫਿਰ ਆਪਾਂ ਘਿਓ ਨੂੰ ਚੀਨੀ ਵਿੱਚ ਗੁੰਨ ਕੇ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਆਪਾਂ ਘਿਓ ਤੇ ਚੀਨੀ ਨੂੰ ਇੱਕ ਬਾਉਲ ਵਿੱਚ ਪਾ ਲਾਂਗੇ। ਹਾਂ ਦੇਖੋ, ਤੇ ਵਿੱਚ ਆਪਾਂ ਚੀਨੀ ਪਾ ਦੇਣੀ ਆ, ਹਨਾ। ਤੇ ਆਪਾਂ ਇੱਕ ਇਹਨੂੰ ਨਾ ਮਸ਼ੀਨ, ਆਟਾ ਗੁੰਨਣ ਲਈ ਮਸ਼ੀਨ ਵਿੱਚ ਗੁੰਨ ਰਹੇ ਆ। ਤੁਸੀਂ ਇਹਨੂੰ ਘਿਓ ਨੂੰ ਬਰੀਕ ਬਰੀਕ ਕਰਕੇ ਹੱਥ ਨਾਲ ਵੀ ਗੁੰਨ ਸਕਦੇ ਹੋ, ਤੇ ਹੱਥ ਨਾਲ ਵੀ ਗੁੰਨਿਆ ਜਾਂਦਾ। ਮਸ਼ੀਨ ਜਿਹਦੇ ਕੋਲ ਮਸ਼ੀਨ ਆ ਮਸ਼ੀਨ 'ਚ ਗੁੰਨ ਲਓ, ਨਹੀਂ ਤਾਂ ਹੱਥ ਨਾਲ ਵੀ ਗੁੰਨਿਆ ਜਾ ਸਕਦਾ। ਆਜੋ ਆਪਾਂ ਮਸ਼ੀਨ ਦੇ ਵਿੱਚ ਇਹਨੂੰ ਲਾਉਂਦੇ ਆ। ਚੀਨੀ ਤੇ ਘਿਓ ਨੂੰ ਆਪਾਂ ਨੇ ਇੰਨਾ ਚਿਰ ਉਹ ਗੁੰਨਣਾ ਕਿ ਆਪਸ ਵਿੱਚ ਐਨ ਮਿਕਸ ਹੋ ਜਾਣ, ਤੇ ਓਨਾ ਚਿਰ ਆਪਾਂ ਨੇ ਗੁੰਨਦੇ ਰਹਿਣਾ। ਤੇ ਮਸ਼ੀਨ ਥੋੜ੍ਹਾ ਇਹਨੂੰ ਜ਼ੋਰ ਲੱਗਦਾ, ਜੇ ਆਪਾਂ ਬਰੀਕ ਬਰੀਕ ਕਰ ਲਏ ਹੱਥ ਨਾਲ ਵੀ ਆਰਾਮ ਨਾਲ ਹੋ ਜਾਂਦਾ, ਪਰ ਮੈਂ ਅੱਜ ਮਸ਼ੀਨ ਵਿੱਚ ਕਰ ਰਹੀ ਹਾਂ। ਜੇ ਤੁਹਾਡੇ ਕੋਲ ਹੋਵੇ ਕਰੋ, ਨਹੀਂ ਤਾਂ ਫਿਰ ਤੁਸੀਂ ਆਪਣੇ ਹੱਥ ਨਾਲ ਹੀ ਗੁੰਨ ਸਕਦੇ ਹੋ। ਚੰਗੀ ਤਰ੍ਹਾਂ ਮਿਕਸ ਹੋ ਜੂਗੀ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਆਹ ਲਓ ਜੀ, ਦੇਖ ਲਓ ਆਪਣਾ ਇਦਾਂ ਦਾ ਹੋ ਗਿਆ। ਤੇ ਇਹਦੇ ਵਿੱਚ ਘੁਲ ਕੇ ਚੀਨੀ ਤੇ ਘਿਓ ਦੇ ਵਿੱਚ, ਤੇ ਉਸ ਤੋਂ ਬਾਅਦ ਆਪਾਂ ਨੇ ਦੁੱਧ ਪਾਉਣਾ ਹੁਣ। ਆਹ ਲਓ, ਹੁਣ ਮੈਂ ਨਾ ਦੁੱਧ ਪਾਉਣੀ ਆ। ਆਹ ਦੇਖੋ, ਤੇ ਅੱਜ ਤੁਹਾਨੂੰ ਖੋਲ ਕੇ ਦਿਖਾਉਣੀ ਆ ਮੈਂ। ਆਹ ਦੇਖੋ, ਇਸ ਤਰ੍ਹਾਂ ਦਾ ਹੋ ਗਿਆ। ਤੁਸੀਂ ਬਸ ਆਪਾਂ ਨੇ ਘਿਓ ਤੇ ਚੀਨੀ ਨੂੰ ਮਿਕਸ ਕਰਨਾ ਪੂਰਾ। ਚੀਨੀ ਥੋੜੀ ਜਿਹੀ ਬਰੀਕ ਕਰ ਲਿਓ, ਜੇ ਤੁਹਾਡੇ ਕੋਲ ਉਹ ਮੋਟੀ ਚੀਨੀ, ਉਹਨੂੰ ਬਰੀਕ ਕਰ ਲਿਓ, ਫਿਰ ਆਰਾਮ ਨਾਲ ਇਹਦੇ ਵਿੱਚ ਛੇਤੀ ਘੁਲ ਜਾਂਦੀ ਹੈ। ਹੁਣ ਇਹਦੇ ਵਿੱਚ ਆਪਾਂ ਦੁੱਧ ਪਾ ਦਿੰਦੇ ਹਾਂ। ਦੁੱਧ ਆਪਾਂ ਪਹਿਲਾਂ ਥੋੜਾ ਪਾਵਾਂਗੇ, ਫਿਰ ਆਪਾਂ ਹਿਸਾਬ ਨਾਲ ਪਾ ਦਾਂਗੇ, ਜੇ ਹੋਰ ਪੈਂਦਾ ਹੋਇਆ ਹੋਰ ਪਾ ਦਾਂਗੇ। ਆ ਲਓ, ਹੁਣ ਆਪਾਂ ਨਾ ਇਹਨੂੰ ਚਲਾਉਂਦੇ ਹਾਂ। ਆ ਲਓ ਜੀ, ਮੈਂ ਮਸ਼ੀਨ ਨੂੰ ਦੋ ਮਿੰਟ ਵਾਸਤੇ ਬੰਦ ਕਰਕੇ ਨਾ ਤੁਹਾਨੂੰ ਦਿਖਾਉਣੀ ਆ। ਇਹਦੇ ਵਿੱਚ ਆਹ ਆਪਾਂ ਅਮੋਨੀਅਮ ਤੇ ਬੇਕਿੰਗ ਪਾਊਡਰ ਦੋਨੇ ਆਪਾਂ ਪਾ ਦਿੰਦੇ ਆ। ਇਹ ਵੀ ਫਿਰ ਮਿਕਸ ਹੋ ਜਾਣਗੇ ਚੰਗੀ ਤਰ੍ਹਾਂ ਇਹਦੇ ਵਿੱਚ। ਉਸ ਤੋਂ ਬਾਅਦ ਆਪਾਂ ਨਾ ਫਿਰ ਆਟਾ ਪਾਵਾਂਗੇ, ਥੋੜ੍ਹਾ ਜਿਹਾ ਦੁੱਧ ਇਹਦੇ ਵਿੱਚ ਘੁਲ ਜਾਵੇ, ਫਿਰ ਆਟਾ ਪਾਵਾਂਗੇ। ਆ ਲਓ, ਮੈਂ ਫੇਰ ਚਲਾ ਰਹੀ ਹਾਂ ਇਹਨੂੰ। ਇੱਦਾਂ ਆਪਾਂ ਹੌਲੀ ਹੌਲੀ ਨਾ ਹੱਥ ਨਾਲ ਵੀ ਕਰ ਸਕਦੇ ਹਾਂ, ਆਰਾਮ ਨਾਲ ਹੋ ਜਾਂਦਾ ਹੱਥ ਨਾਲ ਵੀ। ਇਹ ਤਾਂ ਮਸ਼ੀਨ ਪਈ ਕਰਕੇ ਮਸ਼ੀਨ ਨਾਲ ਕਰ ਰਹੇ ਹਾਂ, ਨਹੀਂ ਆਰਾਮ ਨਾਲ ਹੱਥ ਨਾਲ ਵੀ ਕਰ ਸਕਦੇ ਹਾਂ। ਆ ਲਓ ਜੀ, ਦੇਖ ਲਓ, ਆਪਣੀ ਚੀਨੀ ਤੇ ਘਿਓ ਦੁੱਧ ਬਿਲਕੁਲ ਮਿਕਸ ਹੋ ਗਿਆ। ਹੁਣ ਆਪਾਂ ਨਾ ਇਹਦੇ ਵਿੱਚ ਆਟਾ ਪਾਵਾਂਗੇ। ਮੈਂ ਬੰਦ ਕਰਕੇ ਖੋਲ ਕੇ ਵੀ ਦਿਖਾਉਣੀ ਆ ਤੁਹਾਨੂੰ। ਆ ਲਓ, ਮੈਂ ਖੋਲ ਕੇ ਦਿਖਾਉਣੀ ਆ। ਦੇਖੋ, ਇਦਾਂ ਦਾ ਹੋ ਗਿਆ। ਮੈਂ ਚਮਚੇ ਨਾਲ ਵੀ ਤੁਹਾਨੂੰ ਦਿਖਾ ਦਿੰਦੀ ਆ। ਇਸ ਤਰ੍ਹਾਂ ਮਿਕਸ ਕਰਨਾ ਬਿਲਕੁਲ, ਦੁੱਧ, ਘਿਓ ਤੇ ਚੀਨੀ ਬਿਲਕੁਲ ਮਿਕਸ। ਲਓ ਜੀ, ਹੁਣ ਮੈਂ ਆਟਾ ਪਾ ਰਹੀ ਹਾਂ ਇਹਦੇ ਵਿੱਚ। ਤੁਸੀਂ ਵੀ ਇਦਾਂ ਥੋੜ੍ਹਾ ਥੋੜ੍ਹਾ ਕਰਕੇ, ਜਦੋਂ ਆਪਾਂ ਹੱਥ ਨਾਲ ਗੁੰਨਣਾ, ਥੋੜ੍ਹਾ ਥੋੜ੍ਹਾ ਕਰਕੇ ਪਾਉਣਾ। ਮੈਂ ਪਹਿਲਾਂ ਥੋੜ੍ਹਾ ਪਾਉਣੀ ਆ, ਥੋੜ੍ਹਾ ਪਾ ਕੇ ਵਿੱਚ ਫਿਰ ਮਸ਼ੀਨ ਚਲਾ ਦੂੰਗੀ, ਫਿਰ ਉਹ ਥੋੜ੍ਹਾ ਥੋੜ੍ਹਾ ਕਰਕੇ ਪਾਉਂਗੀ। ਫਿਰ ਪੂਰਾ ਗੁੰਨ ਕੇ ਤੁਹਾਨੂੰ ਫਿਰ ਮੈਂ ਦਿਖਾਉਣੀ ਆ। ਆ ਲਓ, ਮੈਂ ਹੁਣ ਪਾ ਦਿੱਤਾ ਥੋੜ੍ਹਾ ਜਿਹਾ ਤੇ ਹੁਣ ਇਹਨੂੰ ਬੰਦ ਕਰਕੇ ਚਲਾ ਦਿੰਦੀ ਆ। ਵਿੱਚ ਮਿਕਸ ਹੋਈ ਜਾ ਰਿਹਾ ਨਾ।
ਆ ਲਓ ਜੀ, ਆਪਣਾ ਆਟਾ ਗੁੰਨਿਆ ਗਿਆ। ਮੈਂ ਤੁਹਾਨੂੰ ਖੋਲ ਕੇ ਵੀ ਦਿਖਾਉਣੀ ਆ ਵੀ ਕਿਸ ਤਰ੍ਹਾਂ ਦਾ ਬੰਦ ਕਰਕੇ ਮਸ਼ੀਨ ਨਾ। ਆ ਲਓ, ਦੇਖ ਲਓ, ਐਦਾਂ ਦਾ ਆਟਾ ਹੈ। ਮੈਂ ਫਿਰ ਪਾਉਂਦੀ ਵੀ ਦਿਖਾਉਂਗੀ ਤੁਹਾਨੂੰ ਮਸ਼ੀਨ 'ਚ। ਤੇ ਇਸ ਤਰ੍ਹਾਂ ਦਾ, ਨਾ ਬਹੁਤਾ ਕੈੜਾ ਨਾ ਪਤਲਾ, ਤੇ ਜਿੱਦਾਂ ਆਪਾਂ ਰੋਟੀ ਬਣਾਉਂਦੇ ਉਹ ਤੋਂ ਥੋੜਾ ਜਿਹਾ ਪਤਲਾ ਰੱਖਣਾ ਹੈ ਨਾ। ਮੈਂ ਦਿਖਾਉਂਦੀ ਆ ਤੁਹਾਨੂੰ ਪਾ ਕੇ ਮਸ਼ੀਨ 'ਚ। ਆ ਲਓ ਜੀ, ਆਪਣਾ ਆਟਾ ਤਿਆਰ ਹੋ ਗਿਆ। ਇਸ ਤਰ੍ਹਾਂ ਦਾ ਆਟਾ, ਆਹ ਦੇਖੋ, ਵਧੀਆ, ਬਹੁਤ ਵਧੀਆ ਗੁੰਨਿਆ ਗਿਆ। ਹੱਥ ਨਾਲ ਵੀ ਆਰਾਮ ਨਾਲ ਗੁੰਨਿਆ ਜਾਂਦਾ, ਕੋਈ ਚੱਕਰ ਨਹੀਂਗਾ। ਇਹ ਤਾਂ ਮਸ਼ੀਨ ਪਈ ਸੀ ਤਾਂ ਗੁੰਨ ਲਿਆ, ਤੇ ਨਹੀਂ ਤਾਂ ਹੱਥ ਨਾਲ ਵੀ ਆਰਾਮ ਨਾਲ ਗੁੰਨ ਸਕਦੇ ਹੋ। ਆਹ ਦੇਖੋ, ਮਸ਼ੀਨ ਆਹ ਆਪਣੇ ਕੋਲ, ਜਿਹਦੇ ਵਿੱਚ ਆਪਾਂ ਬਿਸਕੁਟ ਬਣਾਉਣੇ ਆ। ਤੇ ਆਹ ਇੱਥੋਂ ਇੱਥੋਂ ਜਾਲੀ ਖੋਲ ਲੈਣੀ ਆਪਾਂ ਨੇ, ਇੱਥੇ 'ਚ ਹੀ ਉਹ ਆਟਾ ਪਾਉਣਾ ਆਪਾਂ ਨੇ, ਹੈ ਨਾ। ਚੂੜੀਆਂ ਜਿਹੀਆਂ ਹੁੰਦੀਆਂ ਨੇ ਇੱਦਾਂ। ਆਹ ਜਾਲੀ ਆ, ਜਾਲੀਆਂ ਕਾਫੀ ਹੁੰਦੀਆਂ ਨੇ ਇਹਦੇ ਵਿੱਚ, ਤੇ ਜਿਨ੍ਹਾਂ ਨਾਲ ਕਈ ਕੁਛ ਬਣ ਜਾਂਦਾ, ਬਿਸਕੁਟ ਵੀ ਬਣ ਜਾਂਦੇ, ਨਮਕੀਨ ਵੀ ਬਣ ਜਾਂਦਾ। ਕਾਫੀ ਸਾਂਚੇ ਹੁੰਦੇ ਆ ਜਾਲੀਆਂ ਦੇ, ਅੱਠ ਦਸ ਜਾਲੀਆਂ ਨਾਲ ਦਿੰਦੇ ਆ। ਇਹ ਇੰਡੀਆ ਤੋਂ ਦੋ ਤਿੰਨ ਸੌ ਦੀ ਆਪਣੇ ਆਰਾਮ ਨਾਲ ਮਿਲ ਜਾਂਦੀ ਆ। ਤੇ ਇਹਦੇ ਵਿੱਚ ਆਟਾ ਆਪਾਂ ਪਾ ਪਾ ਕੇ ਤੇ ਫਿਰ ਉਹ ਕਰ ਲੈਣਾ। ਹੁਣ ਬਣਾ ਕੇ ਦਿਖਾਉਂਦੇ ਆ ਤੁਹਾਨੂੰ। ਆ ਦੇਖੋ, ਇਸ ਤਰ੍ਹਾਂ ਇਹਦੇ ਵਿੱਚ ਆਟਾ ਪਾਈ ਜਾਣਾ। ਆ ਦੇਖੋ, ਜਿੰਨਾ ਕਿ ਇਹਦੇ ਵਿੱਚ ਆਟਾ ਪੈਂਦਾ ਉਨਾ ਕੁ ਆਪਾਂ ਨੇ ਪਾ ਲੈਣਾ। ਆ ਦੇਖੋ, ਥੱਲੇ ਦੱਬ ਦੱਬ ਕੇ ਨਾ ਇੱਦਾਂ ਦਾ ਆਪਾਂ ਨੇ ਭਰ ਲੈਣਾ ਮਸ਼ੀਨ ਨੂੰ। ਅਸੀਂ ਅੱਜ ਓਵਨ 'ਚ ਬਣਾਵਾਂਗੇ, ਤੁਹਾਨੂੰ ਦਿਖਾਉਂਦੇ ਆ ਓਵਨ ਵੀ। ਤੇ ਇਹ ਕੜਾਈ ਵਿੱਚ ਵੀ ਬਣ ਜਾਂਦੇ ਆ, ਫਰਾਈ ਕਰਕੇ ਵੀ ਬਣ ਜਾਂਦੇ ਬਿਸਕੁਟ, ਸਾਰੀ ਤਰ੍ਹਾਂ ਨਾਲ ਬਣ ਜਾਂਦੇ ਆ, ਪਰ ਉਹ ਵੀ ਆਪਾਂ ਬਣਾਵਾਂਗੇ। ਤੇ ਅੱਜ ਆਪਾਂ ਓਵਨ 'ਚ ਬਣਾ ਕੇ ਦਿਖਾਉਂਦੇ ਆ ਤੁਹਾਨੂੰ, ਕਿਉਂਕਿ ਬਾਹਰ ਤਾਂ ਸਾਰਿਆਂ ਦੇ ਘਰਾਂ ਵਿੱਚ ਓਵਨ ਹੁੰਦੇ ਆ ਨਾ, ਇੰਡੀਆ ਵਿੱਚ ਤਾਂ ਘੱਟ ਹੁੰਦੇ ਆ ਤੇ ਬਾਹਰ ਹੁੰਦੇ ਆ। ਆਹ ਲਓ, ਆਪਣਾ ਇੰਨਾ ਕੁ ਆਟਾ ਪੈਣਾ ਇਹਦੇ ਵਿੱਚ, ਹੋਰ ਨਹੀਂ ਪੈਣਾ। ਆਪਾਂ ਨੇ ਪਾ ਲਿਆ ਤੇ ਇਹਨੂੰ ਹੁਣ ਆਪਾਂ ਕਰ ਦੇਣਾ ਬੰਦ। ਆ ਦੇਖੋ, ਇਸ ਤਰ੍ਹਾਂ ਇਹਨੂੰ ਬੰਦ ਕਰ ਦੇਣਾ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ। ਤੇ ਆਹ ਟਰੇਆਂ ਨੇ ਆਪਣੀਆਂ, ਆਹ ਦੇਖੋ, ਟਰੇਆਂ ਵਿੱਚ ਚਾਹੇ ਬਟਰ ਪੇਪਰ ਆ ਤੁਹਾਡੇ ਕੋਲ, ਬਟਰ ਪੇਪਰ ਲਾ ਲਓ ਇਦਾਂ ਦਾ, ਤੇ ਨਹੀਂ ਤਾਂ ਹੈਗਾ ਤੇ ਟਰੇ ਨੂੰ ਘਿਓ ਲਾ ਕੇ ਉਹਦੇ ਵਿੱਚ ਆਪਾਂ ਕਰ ਸਕਦੇ ਹਾਂ। ਮੈਂ ਤੁਹਾਨੂੰ ਹੁਣ ਬਣਾ ਕੇ ਦਿਖਾਉਣੀ ਆ। ਜੀ ਆਪਾਂ ਬਣਾਉਣ ਲੱਗੇ ਹਾਂ, ਤੁਸੀਂ ਵੀ ਦੇਖ ਲਓ ਤੁਸੀਂ ਕਿਸ ਤਰ੍ਹਾਂ ਬਣਾਉਂਦੇ ਆ। ਮੈਂ ਇਦਾਂ ਬਣਾਉਣੀ ਆ। ਦੇਖ ਲਓ, ਜਿੰਨੇ ਕੁ ਲੰਬੇ ਛੋਟੇ ਤੁਸੀਂ ਰੱਖਣੇ ਆ ਨਾ, ਉਸ ਹਿਸਾਬ ਨਾਲ ਰੱਖ ਲਿਓ। ਥੋੜ੍ਹੇ ਜਿਹੇ ਇਹਦੇ ਵਿੱਚ ਨਾ ਫਾਸਲਾ ਰੱਖਣਾ ਆਪਾਂ ਨੇ, ਤਾਂ ਕਿ ਇਹ ਫੁੱਲਦੇ ਵੀ ਹੈ ਨਾ ਥੋੜ੍ਹੇ ਥੋੜ੍ਹੇ। ਆਹ ਦੇਖੋ, ਬੜਾ ਸੋਹਣਾ ਡਿਜ਼ਾਈਨ ਜਿਹਾ ਬਣ ਜਾਂਦਾ, ਜਿਵੇਂ ਆਪਾਂ ਇੰਡੀਆ ਬਣਵਾਉਂਦੇ ਹੁੰਦੇ ਆ ਉਸ ਤਰ੍ਹਾਂ ਦੇ ਬਣ ਜਾਂਦੇ ਆ। ਇਹ ਮਸ਼ੀਨ ਵੀ ਤਕਰੀਬਨ ਭਾਂਡਿਆਂ ਵਾਲੀ ਦੁਕਾਨ ਤੋਂ ਮਿਲ ਜਾਂਦੀ ਆ।
ਅਸੀਂ ਆਰਾਮ ਨਾਲ ਆਰਾਮ ਆਰਾਮ ਨਾਲ ਕੱਢ ਲੈਣੇ ਇੱਦਾਂ। ਬੜੇ ਸੋਹਣਾ ਸਾਈਜ਼ ਆਂਦਾ ਇਹਦਾ, ਜ਼ਿਆਦਾ ਮੋਟੇ ਨਹੀਂ ਗੇ, ਪਤਲੇ ਹੀ ਨੇ। ਤੇ ਜ਼ਿਆਦਾ ਮੋਟੇ ਕਈ ਵਾਰੀ ਬਣਨ ਨੂੰ ਟਾਈਮ ਲੱਗਦਾ ਉਹਨਾਂ ਨੂੰ, ਮੋਟੇ ਨਹੀਂ ਗੇ ਜ਼ਿਆਦਾ ਇਹ। ਲੰਬੇ, ਛੋਟੇ, ਵੱਡੇ, ਜਿੱਦਾਂ ਦੇ ਤੁਸੀਂ ਆਪਣੇ ਹਿਸਾਬ ਨਾਲ ਮਰਜ਼ੀ ਰੱਖ ਲਓ। ਇੱਕ ਵਾਰੀ ਭਰ ਕੇ ਥੋੜ੍ਹੇ ਜਿਹੇ ਬਣ ਜਾਂਦੇ, ਫਿਰ ਦੁਬਾਰਾ ਭਰਨੇ ਪੈਂਦੀ ਆ ਇਹ। ਆ ਲਓ ਜੀ, ਮੇਰੀ ਇੰਨੇ ਕੁ ਇੱਕ ਵਾਰੀ ਮਸ਼ੀਨ 'ਚ ਪਾਇਆ ਆਟਾ ਇੰਨੇ ਕੁ ਬਣੇ ਆ, ਤੇ ਮੈਂ ਹੁਣ ਦੁਬਾਰਾ ਫੇਰ ਪਾ ਰਹੀ ਹਾਂ। ਆ ਦੇਖੋ, ਇਹ ਤੁਹਾਨੂੰ ਦੁਬਾਰਾ ਟਰੇਆਂ ਭਰ ਕੇ ਲਾ ਕੇ ਫਿਰ ਦਿਖਾਉਂਦੇ ਆਪਾਂ। ਇੱਕ ਵਾਰੀ ਮਸ਼ੀਨ 'ਚ ਪਾਉਣ ਨਾਲ ਇੰਨੇ ਕੁ ਬਣਦੇ ਆ। ਆ ਦੇਖੋ, ਮੈਂ ਦੁਬਾਰਾ ਫੇਰ ਪਾ ਲਿਆ ਤੇ ਇਹਨੂੰ ਹੁਣ ਆਪਾਂ ਬੰਦ ਕਰ ਦਿੰਦੇ ਆ। ਆ ਦੇਖੋ, ਹੁਣ ਮੈਂ ਫੇਰ ਦੁਬਾਰਾ ਇਹਨਾਂ ਨੂੰ ਕੱਢਦੀ ਹਾਂ। ਬਹੁਤ ਸੋਹਣੇ ਨਿਕਲੇ ਬਣੇ ਹੋਏ ਵੀ ਤੁਹਾਨੂੰ ਮੈਂ ਦਿਖਾਉਂਗੀ, ਬਣ ਕੇ ਵੀ ਬਹੁਤ ਵਧੀਆ ਲੱਗਦੇ ਆ। ਜ਼ਿਆਦੇ ਬਸ ਇਹਦੇ ਵਿੱਚ ਆਟਾ ਦਾ ਗੁੰਨਣ ਦਾ ਇਹੀ ਸਾਰੇ, ਚਾਹੇ ਕੜਾਹੀ 'ਚ ਬਣਾਉਣੇ ਆ, ਕੁੱਕਰ 'ਚ ਬਣਾਉਣੇ, ਜਿਸ ਤਰ੍ਹਾਂ ਵੀ ਮਰਜ਼ੀ ਬਣਾਉਣੇ ਆ, ਆਟਾ ਇਸ ਤਰ੍ਹਾਂ ਹੀ ਗੁੰਨਣਾ ਇਹਨਾਂ ਦਾ। ਦੋ ਚਾਰ ਆਪਾਂ ਇੱਧਰ ਨੂੰ ਰੱਖ ਦਿੰਦੇ ਆ। ਆ ਲਓ, ਇੱਕ ਟਰੇ ਮੇਰੀ ਹੋ ਗਈ। ਹੁਣ ਮੈਂ ਦੂਸਰੀ ਟਰੇ 'ਚ ਬਟਰ ਪੇਪਰ ਲਾ ਕੇ ਦੂਜੀ ਟਰੇ 'ਚ ਵੀ ਪਾ ਕੇ ਦਿਖਾਉਣੀ ਆ ਤੁਹਾਨੂੰ। ਆ ਲਓ ਜੀ, ਆਪਾਂ ਓਵਨ ਪਹਿਲਾਂ ਹੀ ਗਰਮ ਹੋਣਾ ਧਰਤਾ ਸੀ ਤੇ ਆ ਦੋ ਸੌ ਵੀਹ ਡਿਗਰੀ ਤੇ ਲਾਇਆ ਕੀਤਾ ਹੋਇਆ ਆਪਾਂ ਨੇ। ਆ ਦੇਖ ਲਓ ਤੁਸੀਂ, ਜੇ ਬਣਾਉਣੇ ਹੋਏ ਤਾਂ ਇੰਨੇ ਡਿਗਰੀ ਤੇ ਰੱਖਣਾ ਆਪਾਂ ਨੇ। ਇਹ ਗਰਮ ਹੋਣਾ ਪਹਿਲੇ ਰੱਖਤਾ ਸੀ, ਮੈਂ ਤੁਹਾਨੂੰ ਟਰੇ ਰੱਖ ਕੇ ਵਿੱਚ ਦਿਖਾਉਣੀ ਆ। ਗਰਮ ਹੋਇਆ ਹੋਇਆ ਆਪਣਾ, ਤੇ ਹੁਣ ਮੈਂ ਟਰੇ ਰੱਖ ਕੇ ਦਿਖਾਉਣੀ ਆ। ਆ ਲਓ ਜੀ, ਮੈਂ ਰੱਖਦੀ ਹਾਂ ਹੁਣ, ਤੇ ਜਦੋਂ ਕੱਢਣੀ ਆ ਤੁਸੀਂ ਕੱਪੜੇ ਨਾਲ ਫੜ ਕੇ ਕੱਢਣੀ ਆ। ਗਰਮ ਹੋ ਗਈ, ਇੱਕ ਤਾਂ ਠੰਡੀ ਆ ਨਾ, ਤੇ ਮੈਂ ਇਸ ਤਰ੍ਹਾਂ ਰੱਖੀ ਆ। ਇੱਕ ਟਰੇ ਮੈਂ ਹੋਰ ਰੱਖਦੀ ਆ।
ਦੂਜੀ ਟਰੇ ਵੀ ਰੱਖਦੀ ਮੈਂ। ਤੇ ਇਹ ਆਪਣੇ ਦੋ ਟਰੇਆਂ ਬਣ ਗਈਆਂ ਤੇ ਦੋ ਮੈਂ ਜਾਨੂੰ ਇਹ ਹੋਊਗਾ, ਮੈਂ ਦੋ ਟਰੇਆਂ ਹੋਰ ਕਰ ਲੂੰ। ਤੇ ਇਹਨੂੰ ਹੁਣ ਆਪਾਂ ਕਰ ਦਿੰਦੇ ਹਾਂ ਬੰਦ। ਆ ਲਓ ਜੀ, ਹੁਣ ਆ ਲਓ ਜੀ, ਇਹਨੂੰ ਪੰਦਰਾਂ ਮਿੰਟ ਹੋ ਗਏ ਤੇ ਹੁਣ ਆਪਾਂ ਨੇ ਥੋੜ੍ਹੇ ਥੋੜ੍ਹੇ ਬਰਾਊਨ ਹੋ ਗਏ ਨੇ, ਆਪਾਂ ਉੱਪਰ ਥੱਲੇ ਕਰ ਦਿੰਨੇ ਆ ਇਹਨਾਂ ਨੂੰ। ਆਹ ਉੱਪਰਲੀ ਥੱਲੇ, ਥੱਲੇ ਉੱਪਰ ਸੇਕ ਜ਼ਿਆਦੇ ਆ, ਉੱਪਰਲੀ ਟਰੇ ਥੱਲੇ, ਥੱਲੇ ਉੱਪਰ ਕਰ ਦਿੰਦੇ ਆ। ਤੁਸੀਂ ਕਿਸੇ ਕੱਪੜੇ ਨਾਲ ਚੱਕਣੀ, ਬਹੁਤ ਗਰਮ ਹੁੰਦੀ ਹੈ, ਕਿਸੇ ਕੱਪੜੇ ਦੇ ਨਾਲ ਚੱਕ ਕੇ ਫੇਰ ਪਾਇਓ। ਆਹ ਦੇਖੋ, ਇਹ ਥੋੜ੍ਹੀ ਘੱਟ ਹੋਈ ਹੋਈ ਆ, ਇਹ ਜ਼ਿਆਦਾ ਹੋਈ ਹੋਈ ਹੈ। ਆਪਾਂ ਇਹਦਾ ਪਾਸਾ ਥੱਲੇ ਉੱਪਰ ਕਰ ਦਾਂਗੇ ਹੁਣ। ਤੇ ਆਹ ਲਓ, ਦੋ ਟਰੇਆਂ ਮੇਰੀਆਂ ਉਹ ਤਿਆਰ ਕੀਤੀਆਂ ਪਈਆਂ ਨੇ, ਹੁਣ ਇਹ ਕੱਢ ਲਾਂਗੇ, ਫਿਰ ਉਹ ਰੱਖ ਲਾਂਗੇ। ਆਹ ਲਓ, ਬੰਦ ਕਰ ਦਿੰਦੇ ਹਾਂ। ਆਹ ਲਓ ਜੀ, ਆਪਣੀ ਥੱਲੇ ਦੀ ਟਰੇ ਹੋ ਗਈ ਆ। ਇਸ ਤਰ੍ਹਾਂ ਦੀ ਕਰਨੀ, ਜ਼ਿਆਦਾ ਡਾਰਕ ਨਹੀਂ ਕਰਨੀ, ਬਰਾਊਨ ਜਿਹੇ ਹੋਏ। ਤੁਸੀਂ ਇਹ ਥੱਲੇ ਕੁਛ ਰੱਖ ਕੇ ਟਰੇ ਰੱਖਣੀ ਹੈ, ਥੱਲੇ ਨਹੀਂ ਰੱਖਣੀ ਟਰੇ, ਬਹੁਤ ਗਰਮ ਆ ਟਰੇ। ਮੈਂ ਦੂਸਰੀ ਲਾ ਦਿੰਦੀ ਹਾਂ ਹੁਣ। ਆਹ ਲਓ ਜੀ, ਇਹ ਬਿਲਕੁਲ ਬਣ ਗਏ ਨੇ ਤੇ ਇਹਨੂੰ ਆਪਾਂ ਕੱਢ ਕੇ ਨੀਚੇ ਨਹੀਂ ਰੱਖਣੀ ਤੁਸੀਂ, ਬਹੁਤ ਗਰਮ ਆ, ਤੇ ਕੱਸ ਦੇ ਉੱਤੇ ਹੀ ਰੱਖਣੀ ਆ। ਤੇ ਆਪਾਂ ਹੁਣ ਇਹ ਲਾ ਦਾਂਗੇ ਦੂਜੀਆਂ ਟਰੇਆਂ ਜਿਹੜੀਆਂ ਦੋ ਤਿਆਰ ਹੋਈਆਂ ਪਈਆਂ ਨੇ ਆਪਣੇ ਕੋਲ, ਇਹ ਰੱਖ, ਦੂਜੀ ਵੀ ਮੈਂ ਰੱਖ ਦੂੰਗੀ। ਆਹ ਦੇਖੋ ਜੀ, ਦੋਨੇ ਆਪਣੇ ਟਰੇਆਂ ਹੋ ਗਈਆਂ, ਗਰਮ ਬਹੁਤ ਨੇ। ਇਹ ਨਾ ਥੋੜ੍ਹੀ ਦੇਰ ਠਹਿਰ ਕੇ ਹਵਾ ਲੱਗ ਜੂਗੀ ਜਦ ਇਹਨਾਂ ਨੂੰ, ਫਿਰ ਆਪਾਂ ਨੇ ਕੱਢ ਕੇ ਉਹਦੇ ਵਿੱਚ ਪਾਉਣੇ ਆ ਪਰਾਤ ਵਿੱਚ, ਹੈ ਨਾ, ਇੱਕਦਮ ਨਹੀਂ ਪਾਉਣੇ ਆਪਾਂ ਨੇ ਤੇ ਟੁੱਟ ਨਾ ਜਾਣ। ਥੋੜ੍ਹੀ ਦੇਰ ਤੱਕ ਆਪਾਂ ਹੁਣ ਇਹਦੇ ਵਿੱਚ ਪਰਾਤ 'ਚ ਕੱਢ ਕੇ ਮੈਂ ਦਿਖਾਉਂਦੀ ਆ। ਇਹ ਆਪਣੇ ਕਿਲੋ ਆਟੇ ਤੋਂ ਇੰਨੇ ਬਿਸਕੁਟ ਤਿਆਰ ਹੋ ਗਏ ਤੇ ਕਾਫੀ ਬਣ ਗਏ ਨੇ। ਤੇ ਆਹ ਦੇਖੋ, ਬੜੇ ਹੀ ਸੌਫਟ, ਤੋੜ ਕੇ ਦਿਖਾਉਣੀ ਆ ਤੁਹਾਨੂੰ ਮੈਂ, ਬਹੁਤ ਸੌਫਟ ਨੇ, ਖਾਣ 'ਚ ਵੀ ਬਹੁਤ ਟੇਸਟੀ ਨੇ। ਜ਼ਰੂਰ ਬਣਾ ਕੇ ਦੇਖਿਓ। ਕਿਸੇ ਦਿਨ ਆਪਾਂ ਨਾ ਕੜਾਹੀ 'ਚ ਵੀ ਬਣਾਵਾਂਗੇ ਤੇ ਅੱਜ ਆਪਾਂ ਓਵਨ ਵਾਲੇ ਬਣਾਏ ਨੇ। ਤੇ ਜਦੋਂ ਤੁਸੀਂ ਬਿਸਕੁਟ ਬਣਾਉਣ ਵਾਲੀ ਮਸ਼ੀਨ ਲਓਗੇ ਨਾ, ਤਾਂ ਜਾਲੀ ਵਿੱਚ ਜ਼ਰੂਰ ਚੈੱਕ ਕਰ ਲਿਓ। ਇਹ ਅਸੀਂ ਦੋ ਮਸ਼ੀਨਾਂ ਲਈਆਂ ਸੀ, ਇੱਕ ਵਿੱਚ ਜਾਲੀ ਸੀਗੀ, ਇੱਕ ਵਿੱਚ ਹੈ ਨਹੀਂ ਸੀ। ਫਿਰ ਅਸੀਂ ਦੁਬਾਰਾ ਜਾਲੀ ਮੰਗਾਈ ਸੀ ਬਿਸਕੁਟਾਂ ਵਾਲੀ। ਤੇ ਇਹ ਜ਼ਰੂਰ ਚੈੱਕ ਕਰਕੇ ਮਸ਼ੀਨ ਲਿਓ ਤੇ ਬਿਸਕੁਟ ਬਹੁਤ ਵਧੀਆ ਬਣਦੇ ਆ। ਤੇ ਹੁਣ ਇਹਨੂੰ ਕਿਸੇ ਵੱਡੇ ਡੱਬੇ ਜਾਂ ਪੀਪੇ 'ਚ ਪਾ ਕੇ ਰੱਖ ਦਾਂਗੇ। ਜਿੰਨੇ ਕੁ ਖਾਣੇ ਆਪਾਂ ਥੋੜ੍ਹੇ ਥੋੜ੍ਹੇ ਐਦਾਂ ਆਪਾਂ ਕੱਚ ਦੇ ਡੱਬੇ 'ਚ ਪਾ ਕੇ ਬੰਦ ਕਰ ਲਓ। ਤੇ ਹੁਣ ਸਲਾਬ ਦਾ ਮੌਸਮ ਤਾਂ ਹੈ ਨਹੀਂਗਾ ਵੀ ਸਲਾਬ ਹੋਊਗੀ, ਤੇ ਪਰ ਫਿਰ ਵੀ ਤੁਸੀਂ ਸਾਰੇ ਇਕੱਠੇ ਨਾ ਇੱਕ ਜਗ੍ਹਾ ਤੋਂ ਕੱਢਿਆ ਕਰੋ, ਥੋੜ੍ਹੇ ਜਿਹੇ ਡੱਬੇ 'ਚ ਪਾ ਲਓ, ਬਾਕੀ ਤੁਸੀਂ ਪੀਪੇ ਜਾਂ ਉਹਦੇ ਵਿੱਚ ਪਾ ਕੇ ਰੱਖ ਸਕਦੇ ਹੋ। ਜ਼ਰੂਰ ਬਣਾ ਕੇ ਦੇਖਿਓ ਤੇ ਬਹੁਤ ਹੀ ਟੇਸਟੀ ਬਣਦੇ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।